ਵਜੇ ਆਰੰਭਤਾ ਕਿੰਨੇ ਵਜੇ ਦੀਵਾਨ ਤੇ ਓਨੇ ਵਜੇ ਜਾਵੇ ਤੇ ਪੁੱਛਣਗੇ, ਇਹ ਪਤਾ ਕਰੋ ਸਮਾਪਤੀ ਕਿੰਨੇ ਵਜੇ, ਕਿਉਂਕਿ ਸਮਾਪਤੀ ਵੇਲੇ ਜਾਣਾ ਹੈ। ਲੰਗਰ ਛਕਿਆ ਤੇ ਘਰੇ ਆ ਗਏ, ਪ੍ਰਸ਼ਾਦ ਲਿਆ ਤੇ ਵਾਪਸ ਆ ਗਏ। ਸਤਿਗੁਰੂ ਜੀ ਕਹਿੰਦੇ ਲਾਹਾ ਲੈਣਾ ਸੀ ਤੂੰ। ਇੱਕ ਗੱਲ ਸਤਿਗੁਰੂ ਜੀ ਨੇ ਬੜੀ ਸੋਹਣੀ ਕਹੀ ਹੈ। ਉਹ ਕਹਿੰਦੇ ਜਿਵੇਂ ਬ੍ਰਿਕਸ਼ ਪੱਕ ਬ੍ਰਿਕਸ਼ ਤੋਂ ਫਲ ਪੱਕ ਜਾਂਦਾ ਨਾ, ਉਹ ਧਰਤੀ ਤੇ ਡਿੱਗ ਪੈਂਦਾ ਹੈ ਤੇ ਦੁਬਾਰੇ ਜਿੰਨੀ ਮਰਜ਼ੀ ਕੋਸ਼ਿਸ਼ ਕਰੀ ਜਾਓ ਉਹ ਦਰਖਤ ਨਾਲ ਨਹੀਂ ਲੱਗਦਾ। ਇਸ ਤਰ੍ਹਾਂ ਜੀਵਨ ਨਹੀਂ ਮਿਲਣਾ ਵਾਰ-ਵਾਰ। ਇਹ ਮਨੁੱਖਾ ਜੀਵਨ ਮਿਲਿਆ, ਇਹ ਪਤਾ ਨਹੀਂ ਕਿੰਨੀ ਵੱਡੀ ਪ੍ਰਾਪਤੀ ਸਾਨੂੰ ਹੋਈ ਹੈ। ਪਰਮੇਸ਼ਰ ਨੇ ਕਿਰਪਾ ਕਰਕੇ ਨਾ ਸਾਨੂੰ ਮਨੁੱਖਾ ਜੀਵਨ ਦਿੱਤਾ ਹੈ। ਹੁਣ ਇਹ ਵਾਰ-ਵਾਰ ਨਹੀਂ ਮਿਲਣਾ, ਪਤਾ ਨਹੀਂ ਦੂਸਰੀ ਵਾਰ ਕਿਹੜੀ ਜੂਨੀ 'ਚ ਪੈਣਾ ਪੈਣਾ। ਇਸ ਕਰਕੇ ਜੇ ਇਹਨੂੰ ਸਫਲੇ ਕਰਕੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏਗੋ ਫੇਰਾ, ਤੇ ਫੇਰ ਜਾ ਕੇ ਇਹ ਜੀਵਨ ਸਫਲਾ ਹੋਣਾ। ਅਸੀਂ ਰੋਜ਼ ਦੇਖਦੇ ਹਾਂ ਨਾਲ ਦੇ ਸਾਥੀ ਜਾ ਰਹੇ ਨੇ, ਵੱਡੇ ਵੱਡੇ ਮਹਿਲਾਂ ਦੇ ਮਾਲਕ, ਵੱਡੇ ਵੱਡੇ ਸੇਠ, ਧਨਾਢ ਲੋਕ ਸੰਸਾਰ 'ਚੋਂ ਜਾ ਰਹੇ ਨੇ। ਤੇ ਕਦੇ ਸੋਚਿਆ ਸੀ ਵੀ ਇੱਕ ਦਿਨ ਅਸੀਂ ਵੀ ਜਾਣਾ? ਨਹੀਂ, ਇਸ ਗੱਲ ਨੂੰ ਅਸੀਂ ਭੁਲਾ ਰੱਖਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ, ਸੰਗ ਸਖਾ ਸਭ ਤਜ ਗਏ ਕੋਊ ਨਾ ਨਿਭਿਓ ਸਾਥ। ਕਹਿੰਦੇ ਜਿਨ੍ਹਾਂ ਨੂੰ ਤੂੰ ਆਪਣੇ ਬਣਾ ਕੇ ਨਾ, ਜਿਨ੍ਹਾਂ ਵਾਸਤੇ ਦਿਨ ਰਾਤ ਖਪਦਾ, ਇਹਨਾਂ 'ਚੋਂ ਕਿਸੇ ਨੇ ਤੇਰੇ ਨਾਲ ਨਹੀਂ ਜਾਣਾ। ਜਿਹੜਾ ਵੱਡਾ ਪੁੱਤਰ ਸਭ ਤੋਂ ਪਿਆਰਾ ਹੁੰਦਾ, ਹੱਥੀਂ ਅੱਗ ਉਹ ਲਾਉਂਦਾ ਹੈ। ਤੇ ਜਿਨ੍ਹਾਂ ਨੂੰ ਤੂੰ ਗਧਾੜਾਂ ਤੇ ਚੱਕ ਚੱਕ ਕੇ ਸਕੂਲ ਛੱਡ ਕੇ ਆਉਂਦਾ ਨਾ, ਜਿੱਦੇ ਤੈਨੂੰ ਕੋਈ ਔਖ ਆ ਗਈ, ਇਹਨਾਂ ਚੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਜਿਤ ਦਿਨ ਇਨਕਾ ਸੁਆਉ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਢੁਕਾਸੀ। ਨਹੀਂ ਤੇਰੇ ਨੇੜੇ ਢੁਕਣਾ ਕਿਸੇ ਨੇ, ਜਿੱਦੇ ਇਹਨਾਂ ਦਾ ਮਤਲਬ ਤੇਥੋਂ ਹੱਲ ਨਾ ਹੋਇਆ। ਤੇਰੇ ਕੋਲ ਚਾਰ ਪੈਸੇ ਆ ਨਾ, ਤੇਰੇ ਨਾਂ ਤੇ ਜ਼ਮੀਨ ਜਾਇਦਾਦ ਹੈ, ਤੇ ਬੱਚੇ ਤੈਨੂੰ ਉਡੀਕਣਗੇ, ਪਿਤਾ ਜੀ ਸਤਿਕਾਰ ਨਾਲ ਤੈਨੂੰ ਬੁਲਾਉਣਗੇ। ਤੇ ਜਿੱਦੇ ਤੇਰੇ ਕੋਲ ਨਾ ਕੁਛ ਹੋਇਆ, ਉਹਦੇ ਕਿਸੇ ਨੇ ਨਹੀਂ ਬੁਲਾਉਣਾ। ਕਹਿੰਦੇ ਇੱਥੋਂ ਤੱਕ ਸਤਿਗੁਰੂ ਜੀ ਨੇ ਤਾਂ ਲਿਖ ਦਿੱਤਾ, ਉਹ ਤੋਂ ਭੂਤ ਭੂਤ ਕਰ ਭਾਗੀ। ਕਹਿੰਦੇ ਘਰ ਵਾਲੀ ਵੀ ਨਾ ਤੇਰੇ ਸਰੀਰ ਤੋਂ ਵੀ ਡਰੂਗੀ, ਦੂਰ ਭੱਜੂਗੀ। ਇਸ ਕਰਕੇ ਇਹ ਤੇਰੇ ਕੋਲ ਮੌਕਾ, ਸਮਾਂ ਹੈ ਤੇਰੇ ਕੋਲ ਕਿ ਪਰਮੇਸ਼ਰ ਦੀ ਬੰਦਗੀ ਕਰ, ਅੰਤ ਨਾ ਲੈ, ਪਰਮੇਸ਼ਰ ਦਾ ਬੰਦਗੀ ਕਰ। ਤੇ ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਅੰਮ੍ਰਿਤ ਵੇਲੇ ਅਸੀਂ ਅੱਜ ਦਾ ਹੁਕਮ ਸਤਿਗੁਰੂ ਜੀ ਤੋਂ Sargun ਕਰ ਰਹੇ ਹਾਂ ਤੇ ਅੱਜ ਦੇ ਹੁਕਮ ਵਿੱਚ ਵੀ ਸਤਿਗੁਰੂ ਜੀ ਵਾਰ-ਵਾਰ ਇਹੋ ਸਮਝਾ ਰਹੇ ਨੇ, ਅਰਦਾਸ ਕਰਿਆ ਕਰ, ਕਿਉਂਕਿ ਜਿੰਨੀ ਵੀ ਬਾਣੀ ਸਤਿਗੁਰੂ ਜੀ ਨੇ ਉਚਾਰਨ ਕੀਤੀ ਹੈ ਨਾ, ਜ਼ਿਆਦਾਤਰ ਮਨ ਨੂੰ ਸੰਬੋਧਨ ਕਰਕੇ ਕਹੀ ਹੈ। ਪਾਤਸ਼ਾਹ ਜੀ ਕਿਰਪਾ ਕਰਨਾ, ਉਹ ਅੱਜ ਦਾ ਆਪਾਂ ਹੁਕਮ Sargun ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜੋ, ਰਸਨਾ ਪਵਿੱਤਰ ਕਰੋ, ਹਾਜ਼ਰੀਆਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਲੱਗਣ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਚੋਂ ਉਚਾਰਨ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਕੇ ਹੁਕਮ ਦੇ ਰੂਪ ਵਿੱਚ ਬਖਸ਼ਿਸ਼ ਕਰਦੇ ਨੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਅਕਾਲ ਪੁਰਖ ਵਾਹਿਗੁਰੂ, ਤੁਸੀਂ ਸਾਡੇ ਵੱਡੇ ਦਾਤੇ ਹੋ, ਤੁਸੀਂ ਸਾਡੇ ਵੱਡੇ ਮਾਲਕ ਹੋ, ਤੁਸੀਂ ਸਾਡੀ ਪਾਲਣਾ ਕਰਨ ਵਾਲੇ ਹੋ। ਹਰ ਪਲ ਇੱਕ ਅੱਖ ਫਰਕਣ ਜਿੰਨਾ ਸਮਾਂ ਵੀ ਤੁਸੀਂ ਦੂਰ ਨਹੀਂ ਜਾਂਦੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਹਰ ਪਲ ਤੁਸੀਂ ਸਾਡੀ ਸੰਭਾਲ ਕਰਦੇ ਹੋ ਤੇ ਅਸੀਂ ਬੱਚੇ, ਬਾਰਕ ਹੁੰਦਾ ਬੱਚੇ, ਤੁਹਾਡੇ ਆਸਰੇ ਜ਼ਿੰਦਗੀ ਦਾ ਸਮਾਂ ਸੌਖਾ ਕੱਟ ਰਹੇ ਹਾਂ। ਇਹ ਤੁਹਾਡੀ ਕਿਰਪਾ ਹੈ। ਜਿਹਵਾ ਏਕ ਕਵਣ ਗੁਣ ਕਹੀਐ, ਸਾਡੀ ਇੱਕ ਜੀਵ ਹੈ ਤੇ ਪਰਮੇਸ਼ਰ ਤੇਰੇ ਕਿਹੜੇ ਕਿਹੜੇ ਗੁਣ ਵਰਣਨ ਕਰੀਏ। ਤੂੰ ਜੀਵਾਂ ਨੂੰ ਪਾਲ ਰਿਹਾ ਹੈ, ਤੂੰ ਰੋਜੀ ਰੋਟੀ ਦੇ ਰਿਹਾ ਹੈ, ਸਭਨਾਂ ਦੀ ਸੰਭਾਲ ਕਰ ਰਿਹਾ ਹੈ, ਔਖੇ ਸਮੇਂ ਚੋਂ ਕੱਢ ਕੇ ਤੂੰ ਸੌਖਾ ਸਮਾਂ ਬਖਸ਼ਦਾ ਹੈ। ਤੇਰੇ ਕਿਹੜੇ ਕਿਹੜੇ ਗੁਣ ਵਰਣਨ ਕਰੀਏ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਬੇਸ਼ੁਮਾਰ ਬੇਅੰਤ ਗੁਣਾਂ ਦੇ ਮਾਲਕ, ਤੇਰੋ ਤੇਰਾ ਕਿਸੇ ਨੇ ਅੰਤ ਨਹੀਂ ਲਿਆ, ਕੋਈ ਤੇਰਾ ਅੰਤ ਨਹੀਂ ਲੈ ਸਕਿਆ।
ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵੋ। ਕਰੋੜਾਂ ਅਪਰਾਧ ਸਾਡੇ ਮਾਫ ਕਰਕੇ ਨਾ ਅਨੇਕਾਂ ਤਰ੍ਹਾਂ ਨਾਲ ਜੀਵਨ ਜਾਚ ਸਿਖਾਉਂਦੇ ਹੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਅਸੀਂ ਅਗਿਆਨੀ ਹਾਂ, ਘੱਟ ਸੋਚਣੀ ਵਾਲੇ ਹਾਂ, ਤੇ ਤੁਹਾਡਾ ਮੁੱਢ ਕਦੀਮਾਂ ਦਾ ਸੁਭਾਅ ਹੈ, ਤੁਸੀਂ ਫੇਰ ਵੀ ਸਾਨੂੰ ਸ਼ਰਨ ਵਿੱਚ ਆਉਣ ਵੇਲੇ ਆਪਣੇ ਚਰਨਾਂ ਦੀ ਪ੍ਰੀਤ ਦਿੰਦੇ ਹੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਸਤਿਗੁਰੂ ਜੀ, ਅਕਾਲ ਪੁਰਖ ਵਾਹਿਗੁਰੂ, ਸਾਨੂੰ ਤੇਰੇ ਚਰਨਾਂ ਦੀ ਓਟ ਹੈ ਤੇ ਤੇਰੇ ਚਰਨਾਂ ਦਾ ਆਸਰਾ ਹੈ। ਸਾਡੀਆਂ ਆਸਾਂ ਉਮੀਦਾਂ ਤੇਰੇ ਤੇ ਨੇ ਸਭ, ਤੇ ਇੱਕ ਸੁਖੀ ਸੱਜਣ ਸੰਸਾਰ 'ਚ ਸਾਨੂੰ ਤੂੰ ਹੀ ਦਿਸ ਰਿਹਾ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਜਿਹਨੂੰ ਨਾਮ ਦਾ ਆਸਰਾ ਨਾ ਉਹ ਸੁਖੀ ਹੈ। ਬਾਕੀ ਤੇ ਸੰਸਾਰ ਕਿਸੇ ਨੂੰ ਕੋਈ ਦੁੱਖ ਹੈ, ਕਿਸੇ ਨੂੰ ਕੋਈ, ਤੁਸੀਂ ਕਿਸੇ ਕੋਲ ਗੱਲ ਕਰਕੇ ਦੇਖ ਲਓ, ਉਹ ਆਪਣੇ ਦੁੱਖਾਂ ਦੀ ਪੰਡ ਖੋਲ੍ਹ ਕੇ ਬਹਿ ਜਾਊਗਾ। ਉਹ ਭਰਾਵਾ ਪੁੱਛ ਨਾ, ਮੈਂ ਤਾਂ ਇਸ ਗੱਲੋਂ ਦੁਖੀ ਹਾਂ, ਫਲਾਨਾ ਰਿਸ਼ਤੇਦਾਰ ਇਸ ਗੱਲੋਂ ਦੁਖੀ ਹੈ। ਤੁਸੀਂ ਗੱਲ ਕਰਕੇ ਦੇਖੋ ਕਿਸੇ ਕੋਲ, ਉਹ ਇੱਕ ਨਹੀਂ ਕਈ ਗੱਲਾਂ ਤੁਹਾਨੂੰ ਸੁਣਾਊਗਾ, ਮੈਨੂੰ ਆਹ ਤਕਲੀਫ ਹੈ ਜੀ, ਮੈਨੂੰ ਉਹ ਦੁੱਖ ਹੈ ਜੀ, ਮੈਨੂੰ ਆਹ ਦੁੱਖ ਹੈ ਜੀ। ਦੁੱਖਾਂ ਦੀਆਂ ਪੰਡਾਂ ਬੰਨ੍ਹੀ ਫਿਰਦੇ ਨੇ। ਕਹਿੰਦੇ ਦੁੱਖਾਂ ਦੀ ਗਠੜੀ ਖੋਲ੍ਹ ਕੇ ਦੇਖੀ, ਸੁੱਖ ਕੋਈ ਵੀ ਨਹੀਂ ਨਿਕਲਿਆ ਵਿੱਚੋਂ, ਸਾਰੇ ਦੁੱਖ ਹੀ ਦੁੱਖ। ਹਰ ਇੱਕ ਮਨੁੱਖ ਦੁਖੀ ਹੈ, ਚਾਹੇ ਉਹ ਰਾਜ ਭਾਗ ਦਾ ਮਾਲਕ ਵੀ ਹੈ ਨਾ, ਉਹਨੂੰ ਵੀ ਪੁੱਛ ਕੇ ਦੇਖੋ, ਉਹ ਵੀ ਕਹਿੰਦਾ ਮੈਂ ਦੁਖੀ ਹਾਂ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਜਿਹੜੇ ਬੰਦਗੀ ਕਰਦੇ ਆ ਨਾ ਉਹ ਸੁਖੀ ਨੇ, ਕੋਈ ਚਿੰਤਾ ਨਹੀਂ ਉਹਨਾਂ ਨੂੰ, ਉਹ ਨਿਚਿੰਤ ਹੋ ਕੇ ਜੀਵਨ ਬਤੀਤ ਕਰ, ਕਿਉਂਕਿ ਸਤਿਗੁਰੂ ਜੀ ਨੇ ਸਮਝਾ ਦਿੱਤਾ। ਉਹ ਕਹਿੰਦੇ ਕਿਆ ਤੂੰ ਸੋਚੈ, ਕਿਆ ਤੂੰ ਚਿਤਵੈ, ਕਿਆ ਤੂੰ ਕਰੇ ਉਪਾਏ, ਤਾ ਕੋ ਕਹੋ ਪਰਵਾਹ ਕਾਹੂ ਕੀ, ਜੈ ਗੋਪਾਲ ਸਹਾਇ। ਉਹਨੂੰ ਕਿਸ ਚੀਜ਼ ਦੀ ਪਰਵਾਹ ਕਿਵੇਂ ਹੋ ਸਕਦੀ ਹੈ ਜਿਹਦੇ ਗੋਪਾਲ ਅਕਾਲ ਪੁਰਖ ਵਾਹਿਗੁਰੂ ਅੰਗ ਸੰਗ ਹੋਵੇ। ਫਿਰ ਉਹ ਦੁਖੀ ਕਿਉਂ ਹੋਊਗਾ ਜਿਹਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਾ ਹੋਵੇ? ਦੁਖੀ ਤਾਂ ਉਹੀ ਹੋਊਗਾ ਨਾ ਜਿਹਨੂੰ ਪਤਾ ਲੱਗਿਆ ਵੀ ਅੱਜ ਫਲਾਣੇ ਦੇ ਇੰਨੇ ਪੈਸੇ ਦੇਣੇ ਆ, ਤੇ ਚਿੰਤਾ ਲੱਗ ਜਾਂਦੀ ਹੈ ਕਿੱਥੋਂ ਆਉਣਗੇ, ਕਿਵੇਂ ਆਉਣਗੇ, ਅੱਜ ਬੱਚਿਆਂ ਦੀ ਫੀਸ ਭਰਨੀ ਆ, ਬੱਚਿਆਂ ਦੇ ਕੱਪੜੇ ਲਿਆਉਣੇ ਆ। ਇਹ ਚਿੰਤਾਵਾਂ ਜਿਹੜੀਆਂ ਸਾਡੀਆਂ ਨਾ ਘਰੇਲੂ ਛੋਟੀਆਂ ਛੋਟੀਆਂ ਚਿੰਤਾਵਾਂ ਦੇ ਵਿੱਚ ਅਸੀਂ ਉਲਝੇ ਹੋਏ ਹਾਂ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹਨੂੰ ਬਖਸ਼ਿਸ਼ ਹੋ ਗਈ ਉਹਨੂੰ ਤੇ ਕੋਈ ਦੁੱਖ ਨੇੜੇ ਨਹੀਂ ਆਉਂਦਾ। ਉਹਦੇ ਸਿਮਰਨ ਕਰਨ ਵਾਲੇ ਕਹਿੰਦੇ ਮਾਲਕ ਆਪੇ ਕਰੂਗਾ। ਉਹਨਾਂ ਨੇ ਆਪਣੇ ਜੀਵਨ ਦੀ ਡੋਰੀ ਜਿਹੜੀ ਆ ਨਾ ਮਾਲਕ ਦੇ ਹੱਥ ਫੜਾਈ ਹੈ। ਜਿਉ ਭਾਵੇ ਤੋ ਰਾਖ ਹਰ ਪ੍ਰਭ ਤੇਰੇ ਆ। ਅਕਾਲ ਪੁਰਖ ਵਾਹਿਗੁਰੂ ਅਸੀਂ ਤਾਂ ਤੇਰੇ ਆ, ਜਿਵੇਂ ਤੈਨੂੰ ਚੰਗਾ ਲੱਗਦਾ ਰੱਖ ਲੈ।
ਤੇਰਿਆ ਨਹੀਂ, ਤੇਰੇ ਆ ਪਾਤਸ਼ਾਹ, ਅਸੀਂ ਤਾਂ ਤੇਰੇ ਆ, ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਉਵੇਂ ਰੱਖ। ਕੇਤੇ ਗਣੋ ਅਸੰਖ ਔਗਣ ਮੇਰਾ, ਸਾਡੇ 'ਚ ਇੰਨੇ ਔਗਣ, ਕੋਈ ਦਸ ਵੀਹ ਪੰਜਾਹ ਹੋਣ ਤੇ ਪਤਾ ਨਹੀਂ ਮਾਫ ਹੋ ਜਾਵੇ, ਅਸੰਖਾਂ ਹੀ ਔਗਣ ਨਾ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ, ਤੇਰੇ 'ਚ ਗੁਣ ਹੈ। ਤੇਰਾ ਤੇ ਸਾਡਾ ਮੇਲ ਜਿਹੜਾ ਨਾ ਇਸੇ ਕਰਕੇ ਬਣਦਾ, ਤੂੰ ਔਗਣਾਂ ਨੂੰ ਮਾਫ ਕਰਨ ਵਾਲਾ ਹੈ, ਤੂੰ ਔਗਣ ਮਾਫ ਕਰ ਸਕਦਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਸਾਡੀਆਂ ਆਸਾਂ ਉਮੀਦਾਂ ਓਟ ਆਸਰਾ ਅਕਾਲ ਪੁਰਖ ਵਾਹਿਗੁਰੂ ਤੇਰੇ ਦੀਆਂ, ਕਿਉਂਕਿ ਤੂੰ ਸਾਨੂੰ ਸੁਖੀ ਸੱਜਣ ਦਿਸ ਰਿਹਾ। ਰਾਖੋ ਰਾਖਣ ਹਾਰ ਦਿਆਲਾ, ਰਖਣ ਹਾਰ ਦਿਆਲੂ ਪ੍ਰਭੂ ਜੀ ਕਿਰਪਾ ਕਰਕੇ ਰੱਖ ਲਓ। ਨਾਨਕ ਘਰ ਕੇ ਗੋਲੇ, ਅਸੀਂ ਤਾਂ ਤੇਰੇ ਘਰ ਦੇ, ਤੇਰੇ ਦਰ ਦੇ ਝਾੜੂ ਬਰਦਾਰ ਹਾਂ, ਤੁਸੀਂ ਕਿਰਪਾ ਕਰਕੇ ਰੱਖ ਲਓ। ਆਪਣੇ ਸੇਵਕ ਜਾਣ ਕੇ ਨਾ ਸਾਡੇ ਤੇ ਕਿਰਪਾ ਕਰੋ। ਆਪਾਂ ਕਹਿੰਦੇ ਨੇ ਨਾ ਵੀ ਭਰਾਵਾ ਤੂੰ ਮੈਨੂੰ ਆਪਣਾ ਹੀ ਸਮਝੀ, ਮੈਨੂੰ ਆਪਣਾ ਜਾਣ ਕੇ ਚਲੋ ਮੇਰੇ ਤੇ ਆਹ ਰਹਿਮ ਕਰ ਦੇ। ਕਿਸੇ ਵੱਡੇ ਬੰਦੇ ਕੋਲ ਜਾਂਦੇ ਹਾਂ ਵੀ ਅਸੀਂ ਤਾਂ ਜੀ ਤੇਰੇ ਆਸਰੇ ਹਾਂ, ਤੂੰ ਕਿਰਪਾ ਕਰ। ਹੁਣ ਅਸੀਂ ਸਤਿਗੁਰੂ ਜੀ ਦੇ ਕੋਲ ਵੀ ਇਹੀ ਕਹਿੰਦੇ ਹਾਂ ਕਿ ਪਾਤਸ਼ਾਹ ਕਿਰਪਾ ਕਰੋ, ਅਸੀਂ ਤਾਂ ਤੇਰੇ ਹਾਂ, ਤੇਰੇ ਦਰ ਦੇ ਸੇਵਕ ਜਾਣ ਲਓ, ਗੋਲੇ ਜਾਣ ਲਓ, ਝਾੜੂ ਬਰਦਾਰ ਜਾਣ ਲਓ, ਤੁਸੀਂ ਕਿਰਪਾ ਕਰਿਓ। ਸਾਡੇ 'ਚ ਔਗਣ ਬਹੁਤ ਹੈ। ਜੇ ਤਾਂ ਸਮੁੰਦਰ ਸਾਗਰ ਨੀਰ ਭਰਿਆ ਤੇ ਤੇ ਔਗਣ ਹਮਾਰੇ, ਸਮੁੰਦਰਾਂ ਵਿੱਚ ਪਾਣੀ ਤੇ ਹਜੇ ਘੱਟ ਹੋ ਸਕਦਾ ਹੈ, ਪਰ ਬਹੁਤ ਜ਼ਿਆਦਾ ਸਾਡੇ 'ਚ ਔਗਣ। ਤੇ ਜਦੋਂ ਸਤਿਗੁਰੂ ਕਿਰਪਾ ਕਰਦੇ ਆ ਨਾ, ਸੁੱਕੀਆਂ ਟਾਹਣੀਆਂ ਵੀ ਹਰੀਆਂ ਹੋ ਜਾਂਦੀਆਂ। ਜੇ ਹੁਣ ਕੋਈ ਬੂਟਾ ਸੁੱਕ ਜੇ ਨਾ, ਤੇ ਉਹਨੂੰ ਰਾਤ ਨੂੰ ਤੁਸੀਂ ਪਾਣੀ ਦੇ ਛਿੱਟੇ ਮਾਰਿਆ ਨਹੀਂ ਹੋਣਾ, ਉਹ ਉਹਨੂੰ ਅੱਧੀ ਕੁ ਬਾਲਟੀ ਰਾਤ ਨੂੰ ਪਾਣੀ ਦੀ ਪਾ ਦਿਓ, ਤੜਕੇ ਦੇਖਿਓ ਉਹਦੇ 'ਤੇ ਨਵੇਂ ਪੱਤੇ ਖਿੜ ਜਾਣਗੇ। ਇਸ ਤਰ੍ਹਾਂ ਜਦੋਂ ਅਸੀਂ ਵੀ ਸਾਡਾ ਜਿਹੜਾ ਮਨ ਸੁੱਕ ਰਿਹਾ ਤੇ ਜਦੋਂ ਇਹਨੂੰ ਨਾਮ ਦਾ ਜਲ ਦੇਵਾਂਗੇ ਨਾ, ਤੇ ਇਹ ਵੀ ਹਰਿਆ ਭਰਿਆ ਹੋ ਜਾਊਗਾ, ਖੜਾ ਹੋ ਜਾਊਗਾ। ਜਿਹੜੇ ਬਾਣੀ ਪੜ੍ਹਦੇ ਆ ਤੁਸੀਂ ਦੇਖਿਓ ਉਹਨਾਂ ਦੇ ਚਿਹਰੇ 'ਤੇ ਰੂਹਾਨੀਅਤ ਹੁੰਦੀ ਹੈ, ਖੁਸ਼ੀ ਹੁੰਦੀ ਹੈ। ਤੇ ਨਹੀਂ ਤੇ ਸੜਦੇ ਬਲਦੇ ਚਿਹਰੇ ਤਾਂ ਤੁਸੀਂ ਬਹੁਤ ਦੇਖਦੇ ਹੋ। ਦੁਕਾਨ 'ਤੇ ਬੈਠਾ ਦੁਕਾਨਦਾਰ ਬੜਾ ਪੈਸਾ ਵੀ ਹੁੰਦਾ ਉਹਦੇ ਕੋਲੇ, ਗੱਲੇ 'ਤੇ ਬੈਠਾ ਹੁੰਦਾ, ਲੇਕਿਨ ਉਹਦੇ ਮੱਥੇ 'ਚ ਤਿਉੜੀਆਂ ਹੁੰਦੀਆਂ, ਕਿਉਂਕਿ ਅੰਦਰੋਂ ਮਨ ਸ਼ਾਂਤ ਨਹੀਂ, ਖੁਸ਼ ਨਹੀਂ। ਤੇ ਜਦੋਂ ਸਿਮਰਨ ਕਰੋਗੇ ਅੰਦਰਲੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਫਿਰ ਕੀ ਹੈ, ਹਰ ਪਾਸੇ ਜਿੱਧਰ ਨੂੰ ਨਿਗਾਹ ਮਾਰੋਗੇ ਖੁਸ਼ੀ ਖੁਸ਼ੀ, ਕਿਉਂਕਿ ਵਿਸ਼ਵਾਸ ਹੈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਇਸ ਲੋਕ ਵਿੱਚ ਤੇ ਪਰਲੋਕ ਵਿੱਚ ਵੀ ਸਾਡੀ ਪ੍ਰੀਤ ਉਸ ਨਾਲ ਪਈ ਹੈ ਵੀ ਉਹ ਤੋਂ ਜੋ ਮੰਗਾਂਗੇ ਉਹਦੇ ਘਰ ਬਹੁਤ ਕੁਛ ਹੈ।
ਤੇ ਉਹਦੇ ਕੋਲ ਜੋ ਮੰਗਾਂਗੇ ਉਹ ਮਿਲ ਜਾਣਾ। ਬਸ ਇਹ ਯਕੀਨ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਖੁਸ਼ੀਆਂ ਦੇ ਭੰਡਾਰੇ ਵੰਡਦੇ। ਪਤਾ ਨਹੀਂ ਕਿਉਂ ਕਈ ਵਾਰ ਸਾਡਾ ਮਨ ਡਾਵਾਂਡੋਲ ਹੋ ਜਾਂਦਾ ਹੈ ਵੀ ਇੱਥੋਂ ਵੀ ਕੁਛ ਮਿਲ ਜੂ, ਉੱਥੋਂ ਵੀ ਕਿੱਥੋਂ ਕੁਛ ਮਿਲ ਜੂ। ਚੇਲੇ ਬਾਲਕਿਆਂ ਕੋਲੇ ਤੁਰੇ ਫਿਰਦੇ ਆ, ਐਵੇਂ ਧੱਕੇ ਖਾਂਦੇ। ਪਰ ਜਿਹਦੇ ਅੰਗ ਸੰਗ ਗੁਰੂ ਨਾਨਕ ਆ ਨਾ, ਉਹਨੂੰ ਕਿਸ ਤੋਂ ਹੋਰ ਮੰਗਣ ਦੀ ਲੋੜ ਨਹੀਂ। ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਜਿਹਦੇ ਜਿਹਦੇ ਘਰ 'ਚ ਸਭ ਕੁਛ ਹੋਵੇ, ਜਿਹਦੇ ਪਿਤਾ ਕੋਲੇ ਸਭ ਕੁਛ ਹੋਵੇ ਨਾ, ਉਹ ਮੰਗੇ ਗੁਆਂਢੀ ਤੋਂ ਜਾ ਕੇ, ਉਹ ਚੰਗਾ ਨਹੀਂ ਲੱਗਦਾ। ਗੁਆਂਢੀ ਵੀ ਕਹੂਗਾ ਵੀ ਤੇਰੇ ਪਿਓ ਕੋਲੇ ਹੈਗਾ, ਉਹ ਤੋਂ ਮੰਗ ਲੈ। ਪਰ ਅੱਜ ਜਿਹੜੇ ਗੁਆਂਢੀ ਹੈ ਨਾ, ਉਹ ਸਾਨੂੰ ਕੁਰਾਹੇ ਪਾਉਣ ਨੂੰ ਤਿਆਰ ਹੈ, ਆ ਜਾ ਮੈਂ ਤੈਨੂੰ ਆ ਦੇ ਦੂੰ। ਤੁਹਾਡੇ ਕੋਲ ਕੀ ਹੈ? ਆਪ ਤੁਸੀਂ ਵਿਆਹੇ ਨਹੀਂ, ਆਪ ਤੁਸੀਂ ਡੇਰਿਆਂ 'ਚ ਬੈਠੇ ਹੋ ਤੇ ਦੂਜਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਵੰਡੀ ਜਾਂਦੇ। ਪੁੱਤਰਾਂ ਦੀਆਂ ਦਾਤਾਂ ਦੇਣ ਵਾਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ, ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਸੀ। ਤੇ ਅੱਜ ਜਿਹੜੇ ਆ ਹਰੇਕ ਪਖੰਡੀ ਕਹਿੰਦਾ ਲੈ ਜੇ ਪੇਟ 'ਚ ਲੜਕੀ ਹੈ ਤੇ ਲੜਕਾ ਹੋ ਜੂ, ਐ ਨਹੀਂ ਹੁੰਦਾ। ਕਾਲੇ ਧਾਗੇ ਬਾਹਾਂ 'ਤੇ ਬੰਨ੍ਹ ਕੇ ਤੁਸੀਂ ਸੋਚਦੇ ਹੋ ਵੀ ਨਜ਼ਰ ਤੋਂ ਬਚ ਜਾਂਗੇ, ਹੱਥ 'ਚ ਕੜਾ ਪਾਓ ਸਰਬ ਲੋਹ ਤਾਂ ਸਤਿਗੁਰੂ ਜੀ ਦੀ ਕਿਰਪਾ ਹੋਣੀ ਹੈ ਤੁਹਾਡੇ 'ਤੇ। ਕਕਾਰ ਪਹਿਨੋ, ਸਤਿਗੁਰੂ ਜੀ ਦੀ ਕਿਰਪਾ ਹੋਊਗੀ, ਦੂਰੋਂ ਪਤਾ ਲੱਗੇ ਵੀ ਧੰਨ ਸਤਿਗੁਰੂ ਕਲਗੀਆਂ ਵਾਲੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦੱਸੇ ਕਰ ਜਦੋਂ ਆਪਾਂ ਕਿਤੇ ਨਾਂ ਲੈਂਦੇ ਹਾਂ ਨਾ, ਸਾਡਾ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇ ਇੱਕਦਮ ਮਨ ਨੂੰ ਆਨੰਦ ਜਿਹਾ ਆ ਜਾਂਦਾ ਵੀ ਕਿਸੇ ਉਸ ਉਸ ਦੀ ਗੱਲ ਕਰ ਰਹੇ ਹਾਂ ਜਿਹੜਾ ਕਦੇ ਉਦਾਸੀ 'ਚ ਹੋਇਆ ਹੀ ਨਹੀਂ, ਜਿਹਦੇ ਚਿਹਰੇ 'ਤੇ ਕਦੇ ਉਦਾਸੀ ਦੇਖੀ ਨਹੀਂ, ਸਦਾ ਖੜਾ ਹੈ। ਉਸ ਪਿਤਾ ਦੇ ਪੁੱਤਰ ਹਾਂ ਅਸੀਂ, ਜਿਹਨੇ ਰਾਜ ਭਾਗ ਦੀ ਪਰਵਾਹ ਨਹੀਂ ਕੀਤੀ, ਮਹਿਲਾਂ ਦੀ ਪਰਵਾਹ ਨਹੀਂ ਕੀਤੀ, ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਧਨ ਦੌਲਤ ਦੀ ਪਰਵਾਹ ਨਹੀਂ ਕੀਤੀ, ਉਹਦੇ ਪੁੱਤਰ ਹਾਂ। ਤੇ ਇੱਕ ਵਾਰੀ ਸਵਾਦ ਆ ਜਾਂਦਾ ਕਹਿਣ ਦਾ, ਜਦੋਂ ਕਹਿੰਦੇ ਹਾਂ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਪਿਤਾ, ਅਸੀਂ ਉਹਦੇ ਪੁੱਤਰ ਹਾਂ। ਤੇ ਰਾਜੇ ਦਾ ਪੁੱਤਰ ਤੇ ਰਾਜਾ ਹੁੰਦਾ, ਮੰਗਤਾ ਨਹੀਂ ਹੁੰਦਾ। ਇਸ ਕਰਕੇ ਮੰਗਤਿਆਂ ਤੋਂ ਨਾ ਮੰਗੋ, ਮੰਗਣਾ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਮੰਗੋ, ਜਿਹਦੇ ਘਰ ਵਿੱਚ ਰੋਜ਼ ਪੜ੍ਹਦੇ ਹਾਂ, ਘਰ ਤਾਂ ਤੇਰੇ ਸਭ ਕੁਛ ਹੈ। ਕਿਸੇ ਦੇ ਘਰ ਬਹੁਤ ਕੁਛ ਤੇ ਹੋ ਸਕਦਾ ਹੈ, ਕਿਸੇ ਦੇ ਘਰ ਵਿੱਚ ਆਪਾਂ ਕਹਿ ਦਿੰਦੇ ਕਿਸੇ ਰਾਜੇ ਦੇ ਘਰ ਵੱਡੇ ਆ ਸਟੋਰ ਆ ਨਾ, ਉੱਥੇ ਜਾ ਕੇ ਦੇਖਿਓ, ਉੱਥੇ ਆਪਾਂ ਕਹਿ ਦਿੰਦੇ ਬਹੁਤ ਕੁਛ ਆ ਵੀ ਇੱਥੇ ਕੱਪੜੇ ਦੁਕਾਨ ਆ, ਸੌਦੇ ਦੀ ਦੁਕਾਨ ਆ, ਲੋਹੇ ਦੀ ਦੁਕਾਨ ਆ, ਹੋਰ ਖੇਡਾਂ ਦੀ ਦੁਕਾਨ ਆ, ਪਰ ਸਭ ਕੁਛ ਨਹੀਂ ਹੋ ਸਕਦਾ। ਜੇ ਆਪਾਂ ਕਹੀਏ ਵੀ ਇੱਥੋਂ ਕੋਈ ਚੀਜ਼ ਐਸੀ ਨਹੀਂ ਜਿਹੜੀ ਨਹੀਂ। ਇੱਕ ਨਾ ਚਿੜੀਆ ਘਰ ਆ ਦਿੱਲੀ 'ਚ, ਉੱਥੇ ਲਿਖਿਆ ਵੀ ਜੇ ਤੁਸੀਂ ਐਂ ਦੱਸੋਗੇ ਇੱਥੇ ਕਿਹੜਾ ਜਾਨਵਰ ਨਹੀਂ, ਤੁਹਾਨੂੰ ਇਨਾਮ ਦੇਣਗੇ।
ਪਰ ਉੱਥੇ ਵੀ ਘਾਟ ਹੈ, ਬਹੁਤ ਸਾਰੇ ਲੋਕਾਂ ਨੇ ਲਿਖ ਕੇ ਲਾਇਆ ਵੀ ਇੱਥੇ ਆਹ ਜਾਨਵਰ ਹੈ ਨਹੀਂ। ਪਰ ਇਹ ਘਰ ਉਹ ਹੈ ਜਿਹਦੇ ਬਾਰੇ ਸਤਿਗੁਰੂ ਜੀ ਕਹਿੰਦੇ ਘਰ ਤਾਂ ਤੇਰੇ ਸਭ ਕੁਛ ਹੈ। ਰੋਜ਼ ਆਪਾਂ ਪੜ੍ਹਦੇ ਹਾਂ, ਤੇਰੇ ਘਰ ਵਿੱਚ ਮਾਲਕ ਜੀ ਸਭ ਕੁਛ ਹੈ। ਸਭ ਕੁਛ ਤੇ ਬਹੁਤ ਕੁਛ ਬਹੁਤ ਫਰਕ ਹੁੰਦਾ ਹੈ। ਇਸ ਕਰਕੇ ਉਸ ਘਰ ਨਾਲ ਜੁੜੇ ਹਾਂ ਜਿੱਥੇ ਸਦਾ ਹੀ ਬਖਸ਼ਿਸ਼ਾਂ ਮਿਲਦੀਆਂ, ਰਾਜਿਆਂ ਭਿਖਾਰੀਆਂ ਨੂੰ ਜਿੱਥੇ ਆ ਕੇ ਰਾਜ ਭਾਗ ਮਿਲੇ। ਇੱਕ ਛਿਨ ਮਾਤਰ ਦੇ ਵਿੱਚ ਭੀਖ ਮੰਗਣ ਵਾਲਿਆਂ ਦੇ ਸਿਰ 'ਤੇ ਤਾਜ ਰੱਖ ਦਿੱਤੇ। ਸਤਿਗੁਰੂ ਕਿਰਪਾ ਕਰਨ, ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਸਾਡੀ ਬਾਂਹ ਫੜੀ ਹੈ ਤੇ ਬਾਂਹ ਫੜ ਕੇ ਰੱਖਿਓ, ਹੁਣ ਛੱਡਿਓ ਨਾ। ਜਿੰਨਾ ਚਿਰ ਤੁਸੀਂ ਨਿਤਨੇਮ ਕਰੋਗੇ, ਤੁਹਾਡੀ ਬਾਂਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹੱਥ 'ਚ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਤੁਹਾਡੀ ਬਾਂਹ ਫੜੀ ਹੋਈ ਹੈ। ਤੇ ਜਿੱਦੇ ਨਿਤਨੇਮ ਛੱਡਤਾ, ਉਹਦੇ ਫਿਰ ਸਤਿਗੁਰੂ ਜੀ ਕਹਿੰਦੇ ਮੈਂ ਵੀ ਹੱਥ ਛੱਡ ਦੂੰਗਾ। ਜੇ ਸਤਿਗੁਰੂ ਜੀ ਨੇ ਸਾਡੀ ਬਾਂਹ ਛੱਡਤੀ ਨਾ, ਫਿਰ ਕਿਸੇ ਨੇ ਨਹੀਂ ਫੜਨੀ। ਆਓ ਅਰਦਾਸ ਕਰੀਏ, ਸਤਿਗੁਰੂ ਨਿਤਨੇਮ ਦੀ ਦਾਤ ਦਿਓ, ਅੰਮ੍ਰਿਤ ਵੇਲੇ ਦਾ ਜਾਗਣਾ, ਬਾਣੀ ਤੇ ਬਾਣੀ ਨਾਲ ਜੁੜਨ ਦਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਦਾ, ਤੇ ਪਾਤਸ਼ਾਹ ਜੀ ਨਸ਼ਿਆਂ ਤੋਂ ਰਹਿਤ ਰਹਿ ਕੇ ਜੀਵਨ ਜਿਹੜਾ ਨਾ ਉਹ ਤੁਹਾਡੇ ਚਰਨਾਂ ਨਾਲ ਜੁੜ ਕੇ ਬਤੀਤ ਕਰੀਏ, ਐਸੀ ਕਿਰਪਾ ਕਰ ਦਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਤਾ ਗਾਵੋ ਹਰੀ ਤੇਰਾ ਮਨ ਜਿਨੀ ਵਸਾਇ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸੁਆਰ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਕਰਤਾ ਤੇਰਾ ਸਭ ਕੁਛ ਹੈ ਜਿਸ ਦੇਵੇ ਸੋ ਪਾਵ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ,
ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ
ਭੁਖੈ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਪ੍ਰਵਾਨ ਕੀਤਾ ਗੁਰ ਵਿਟੋ ਜਿਸ ਦੀਆਂ
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ।
ਘਰ ਸੁਭਾਗੇ ਸ਼ਬਦ ਵਾਜੇ ਕਾਲਾ ਜਿਤ ਕਰਤਾ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤਿਸ ਜਿਨ ਕੋ ਸੇ ਨਾਮ ਕੈਲਾ।
ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਆਨੰਦ ਵਾਜੇ, ਆਨੰਦ ਸੁਣਾ ਵਡ ਭਾਗੀਓ।
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ।
ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ।
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰ।
ਸੁਣਤੇ ਪੁਨੀਤ ਕਹਤੇ ਪਵਿੱਤ।
ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।